ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸ਼ਹੀਦ ਬਾਬਾ ਦੀਪ ਸਿੰਘ ਯੂਥ ਵੈਲਫੇਅਰ ਕਲੱਬ ਵੱਲੋਂ ਤੇ ਸਮੂਹ ਸਾਧ ਸੰਗਤ ਵੱਲੋਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਸ਼੍ਰੀ ਅਖੰਡ ਪਾਠ ਸਾਹਿਬ ਦਾ ਜਿਹੜਾ ਭੋਗ ਰਖਵਾਇਆ ਜਾਂਦਾ ਹੈ, ਜੋ ਕਿ ਚੌਵੀ, ਪੱਚੀ ਤੇ ਛੱਬੀ ਜਨਵਰੀ ਦਾ ਹੁੰਦਾ, ਜੋ ਕਿ ਸਮੂਹ ਸਾਧ ਸੰਗਤ ਵੱਲੋਂ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਅਟੁੱਟ ਲੰਗਰ ਵਰਤਾਏ ਜਾਂਦੇ ਹਨ ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਵੀ ਪੂਰੀਆਂ ਤਸਵੀਰਾਂ।
ਨਾ ਜਾਇਆ। ਭਗਤ ਹੇਤ ਗੁਰ ਸ਼ਬਦ ਤਰੰਗਾ, ਹਰ ਜਸ ਨਾਮ ਪਦਾਰਥ ਮੰਗਾ। ਹਰ ਭਾਵੈ ਗੁਰ ਮੇਲ ਮਿਲਾਏ, ਹਰ ਤਾਰੇ ਜਗਤ ਸਬਾਇਆ। ਜਿਨ ਜਪ ਜਪਿਓ ਸਤਿਗੁਰ ਮਤ ਵਾਕੇ, ਜਮ ਕੰਕਰ ਕਾਲ ਸੇਵਕ ਭਗਤਾ ਕੇ। ਊਤਮ ਸੰਗਤ ਗਤ ਬਤ ਊਤਮ ਜਗ ਭਵਜਲ ਪਾਰ ਤਰਾਇਆ। ਇਹ ਭਵਜਲ ਜਗਤ ਸ਼ਬਦ ਗੁਰ ਤਰੀਐ, ਅੰਤਰ ਕੀ ਦੁਬਿਧਾ ਅੰਤਰ ਜਰੀਐ। ਪੰਚ ਬਾਣ ਲੈ ਜਮ ਲੈ ਜਮ ਕੋ ਮਾਰੇ, ਗਣ ਗੰਗ ਤੰਤਰ ਧਣਖ ਚੜਾਇਆ। ਸਾਕਤ ਨਰ ਸ਼ਬਦ ਸੁਰਤ ਕੋ ਪਾਈਐ, ਸ਼ਬਦ ਸੁਰਤ ਬਿਨ ਆਈਐ ਜਾਈਐ। ਨਾਨਕ ਗੁਰਮੁਖ ਮੁਕਤ ਪਰਾਇਣ, ਹਰ ਪੂਰੈ ਭਾਗ ਮਿਲਾਇਆ। ਨਿਰਭਉ ਸਤਿਗੁਰ ਹੈ ਰਖਵਾਲਾ, ਭਗਤ ਪਰਾਪਤ ਗੁਰ ਗੋਪਾਲਾ। ਧੁਨ ਆਨੰਦ ਅਨਾਹਦ ਵਾਜੈ, ਗੁਰ ਸ਼ਬਦ ਨਿਰੰਜਨ ਪਾਇਆ। ਨਿਰਭਉ ਸੋ ਸਿਰ ਨਾਹੀ ਲੇਖਾ, ਆਪ ਅਲੇਖ ਕੁਦਰਤ ਹੈ ਦੇਖਾ। ਆਪ ਅਤੀਤ ਅਜੋਨੀ ਸੰਭਉ, ਨਾਨਕ ਗੁਰਮਤਿ ਸੋ ਪਾਇਆ।
ਅੰਤਰ ਕੀ ਗਤ ਸਤਿਗੁਰ ਜਾਣੈ, ਸੋ ਨਿਰਭਉ ਗੁਰ ਸ਼ਬਦ ਪਛਾਣੈ। ਅੰਤਰ ਦੇਖ ਨਿਰੰਤਰ ਬੂਝੈ, ਅਨੰਤ ਨਾ ਮਨ ਡੋਲਾਇਆ। ਨਿਰਭਉ ਸੋ ਅਤ ਅੰਤਰ ਵਸਿਆ, ਅਨਸ ਨਾਮ ਨਿਰੰਜਨ ਰਸਿਆ। ਨਾਨਕ ਹਰ ਜਨ ਸੰਗਤ ਪਾਈਐ, ਹਰ ਸਹਜੈ ਸਹਿਜ ਮਲਾਇਆ। ਅੰਤਰ ਬਾਹਰ ਸੋ ਪ੍ਰਭ ਜਾਣੈ, ਰਾਹੇ ਅਲਪਤ ਚਲਤੈ ਕਰ ਆਣੈ। ਉਪਰ ਆਦ ਸਰਬ ਤੈ ਲੋਏ, ਸਚ ਨਾਨਕ ਅੰਮ੍ਰਿਤ ਪਾਇਆ। ਮਾਰੂ ਮਹੱਲਾ ਪਹਿਲਾ। ਕੁਦਰਤ ਕਰਨੇ ਹਾਰ ਅਪਾਰਾ।
ਉਹ ਛੱਡੋ ਨਾ, ਉਹ ਉਹ ਛੱਡੋ ਨਾ ਪਾ, ਛੱਡੋ ਪੈਂਦੀ ਆ। ਅੱਗੇ ਲੈ ਦੇ। ਹਾਂ ਬੱਚੋ, ਅੱਗੇ ਤੋਂ ਅੱਗੇ ਤੋਂ। ਆਪੇ ਦਾ ਕੀਤੀ ਨਹੀਂ ਹੋਈ। ਕੌਣ ਬਣਾਊ ਹੁਣ? ਐਮ ਸੀ ਬਾੜੀ ਬਣਾਈ ਆਪਾਂ।